ਕਿ 20 ਤੋਂ ਲੈ ਕੇ 28 ਤੱਕ ਜਿਹੜਾ ਨੋਮੀਨੇਸ਼ਨ ਹੈ, ਉਸ ਤੋਂ ਬਾਅਦ 19 ਜਨਵਰੀ ਨੂੰ ਜਿਹੜੀਆਂ ਇਲੈਕਸ਼ਨਾਂ ਨੇ। ਡੇਟਾਂ ਦਾ ਕਲੈਸ਼ ਕਰ ਰਿਹਾ ਸੀ ਕਿ ਉਹ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਨੋਮੀਨੇਸ਼ਨ ਆ ਗਈ ਹੈ। ਇਹ ਵਿੱਚ ਆਉਣ ਕਰਕੇ ਅਸੀਂ ਭੱਲਾ ਸਾਹਿਬ ਨੂੰ, ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਡੇਟਾਂ ਦਾ ਜਿਹੜਾ ਹੈਗਾ ਉਹ ਹੇਰ ਫੇਰ ਕਰਨ, ਤਾਂ ਕਿ ਜਿਹੜੀਆਂ ਡੇਟਾਂ ਸ਼ਹੀਦੀ ਪੰਦਰਵਾੜੇ ਵਿੱਚ ਨੋਮੀਨੇਸ਼ਨ ਕਿਸੇ ਨੇ ਭਰਨ ਨਹੀਂ ਜਾਣਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਇਲੈਕਸ਼ਨਾਂ ਦਾ ਰੌਲਾ ਰੱਪਾ ਵਾ ਉਹ ਇਹਨਾਂ ਸ਼ਹੀਦੀ ਪੰਦਰਵਾੜੇ, ਜਦੋਂ ਅਸੀਂ ਵੈਰਾਗਮਈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਮਨਾ ਰਹੇ ਹੋਵਾਂਗੇ ਤੇ ਉਹਨਾਂ ਵਿੱਚ ਕੋਈ ਵੋਟਾਂ ਦੀ ਗੱਲ ਜਿਹੜੀ ਆ ਉਹ ਹੋਵੇ। ਅਸੀਂ ਵੀ ਵੱਡੀ ਪੱਧਰ ਤੇ ਹਰਿਆਣਾ ਵਿੱਚ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੇਲੇ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਬੜਾ ਖਸਤਾ ਹਾਲਤ ਸੀਗਾ। ਖਜ਼ਾਨਾ ਜਿਹੜਾ ਸੀ ਅੰਮ੍ਰਿਤਸਰ ਸਾਹਿਬ ਲੈ ਜਾਂਦੇ ਸੀ, ਇੱਥੇ ਖਰਚ ਨਹੀਂ ਸੀ ਹੁੰਦਾ। ਹੁਣ ਸਾਡੇ ਸਰਾਵਾਂ ਬਣ ਰਹੀਆਂ ਨੇ, ਦਰਬਾਰ ਬਣ ਰਹੇ ਆ। ਮੁੱਦੇ ਨੇ ਸਾਡੇ ਕਿ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ, ਅੰਮ੍ਰਿਤ ਸੰਚਾਰ ਤੇ ਧਰਮ ਪ੍ਰਚਾਰ ਦੀ ਲਹਿਰ, ਸਕੂਲਾਂ ਕਾਲਜਾਂ ਦਾ ਹੈਲਥ ਵਾਲੇ ਪਾਸੇ ਧਿਆਨ ਦੇਣਾ। ਤਿੰਨ ਸਕੂਲ ਨੇ ਸਾਡੇ, ਦੋ ਕਾਲਜ ਨੇ। ਇਸ ਕਰਕੇ ਵੀ ਲੋੜ ਹੈ ਕਿ ਕ੍ਰਿਸਚੈਨਿਟੀ ਜਿਹੜੀ ਆ ਉਹਨੇ ਬਹੁਤ ਜ਼ਿਆਦਾ ਲੋਕਾਂ ਨੂੰ ਲਾਲਚ ਵਿੱਚ ਲੈ ਕੇ ਧਰਮ ਕਨਵਰਟ ਕੀਤਾ ਜਾ ਰਿਹਾ। ਜਾਂ ਸਿੱਖ ਨੇ ਜਾਂ ਹਿੰਦੂ ਆ, ਉਹਨਾਂ ਨੂੰ, ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਇਸ ਤਰੀਕੇ ਦੇ ਨਾਲ ਉਹਨਾਂ ਦਾ ਧਰਮ ਕਨਵਰਟ ਕੀਤਾ ਜਾ ਰਿਹਾ, ਜਿਹਨੂੰ ਰੋਕਣ ਦੀ ਲੋੜ ਆ। ਨੌ ਸਾਨੂੰ ਕੋਈ ਵੀ ਨਹੀਂ ਆ, ਇਹ ਹਰਿਆਣੇ ਦੇ ਸਿੱਖਾਂ ਨੇ ਪਾਰਟੀ ਬਣਾਈ ਆ। ਨਾਲ ਸਾਡੀ ਲੜਾਈ ਆ, ਉਹ ਅੱਜ ਗੁਨਾਹਗਾਰ ਸਾਬਤ ਅਕਾਲ ਤਖਤ ਸਾਹਿਬ ਤੋਂ ਹੋ ਗਏ ਆ ਤੇ ਉਹਨਾਂ ਨੇ ਗੁਨਾਹ ਆਪਣੇ ਮੰਨ ਲਏ ਕਿ ਉਹਨਾਂ ਨੇ ਪੰਥ ਤੇ ਪੰਜਾਬ ਨਾਲ ਗੱਦਾਰੀ ਕੀਤੀ। ਉਹਨਾਂ ਦੇ ਉਹ ਸਾਡੇ ਲਈ ਚੁਣੌਤੀ ਸੀ ਪਹਿਲਾਂ, ਪਰ ਹੁਣ ਉਹਨਾਂ ਦੇ ਗੁਨਾਹ ਸਾਰੇ ਸੰਗਤਾਂ ਸਾਹਮਣੇ ਉਜਾਗਰ ਹੋ ਗਏ ਆ। ਤਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਸਾਹਮਣੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਈ ਚੁਣੌਤੀ ਨਹੀਂ ਰਿਹਾ। ਨਾਲੇ
आप देख रहे हैं नवोदय टाइम्स पंजाब केसरी टीवी। हरियाणा सिख गुरुद्वारा मैनेजमेंट कमेटी के चुनाव होने वाले हैं और इस चुनाव में इस बार जो शिरोमणि अकाली दल आज़ाद पार्टी का आगाज हुआ है और उसके अध्यक्ष बलजीत सिंह Daduwal जी हमारे साथ खुद मौजूद हैं। Daduwal साहब, जिस तरीके से चुनाव हो रहे हैं, किस तरीके से आप लोगों की तैयारियां हैं, क्योंकि आपने पार्टी अभी हाल ही में बनाई है?
ਦੇਖੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 2014 ਚ ਹੋਂਦ ਵਿੱਚ ਆਈ ਸੀ। ਵਿਧਾਨ ਸਭਾ 'ਚ ਬਿੱਲ ਪਾਸ ਕਰਕੇ ਹਰਿਆਣਾ ਸਰਕਾਰ, ਚੌਧਰੀ ਭੁਪਿੰਦਰ ਸਿੰਘ ਹੁੱਡਾ ਉਦੋਂ ਸੀਐਮ ਸੀਗੇ, ਉਹਨਾਂ ਨੇ ਇਹਦਾ ਆਗਾਜ਼ ਕੀਤਾ ਸੀ। ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ 'ਚ ਚਲੇ ਗਈ।
ਤਕਰੀਬਨ 8 ਸਾਲ ਲਗਾਤਾਰ ਇਹਦਾ ਜਿਹੜਾ ਕੇਸ ਸੀ ਉਹ ਚੱਲਦਾ ਰਿਹਾ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਇਹਦੇ ਹੱਕ ਵਿੱਚ ਫੈਸਲਾ ਕੀਤਾ, ਰਿਵਿਊ ਪਟੀਸ਼ਨ ਦਾ ਵੀ ਹੱਕ 'ਚ ਫੈਸਲਾ ਹੋਇਆ। ਤਾਂ ਮਾਨਯੋਗ ਮਨੋਹਰ ਲਾਲ ਖੱਟੜ ਜਦੋਂ ਮੁੱਖ ਮੰਤਰੀ ਸੀਗੇ ਤਾਂ ਉਹਨਾਂ ਦੇ ਵੇਲੇ ਇਹ ਜਿਹੜਾ ਫੈਸਲਾ ਸੀਗਾ ਹਰਿਆਣੇ ਦੇ ਸਿੱਖਾਂ ਦੇ ਹੱਕ ਵਿੱਚ ਆਇਆ। ਤਾਂ ਹੁਣ ਕਿਉਂਕਿ ਇਲੈਕਸ਼ਨ ਡਿਊ ਸੀਗੇ, ਪਹਿਲਾਂ ਨੋਮੀਨੇਟਡ ਕਮੇਟੀ ਕੰਮ ਕਰ ਰਹੀ ਸੀ, ਪਹਿਲਾਂ 18 ਮਹੀਨਿਆਂ ਲਈ ਬਣੀ ਗੁਰਦੁਆਰਾ ਐਕਟ 2014 ਅਨੁਸਾਰ ਉਹਨੇ 8 ਸਾਲ ਕੰਮ ਕੀਤਾ, ਫਿਰ 18 ਮਹੀਨਿਆਂ ਵਾਸਤੇ ਬਣੀ, ਹੁਣ 18 ਮਹੀਨਿਆਂ ਵਾਸਤੇ ਫਿਰ ਬਣੀ ਹੋਈ ਆ ਜਿਹੜੀ ਨੋਮੀਨੇਟਡ ਸਰਕਾਰ ਵੱਲੋਂ ਕੰਮ ਕਰ ਰਹੀ, ਕਿਉਂਕਿ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ ਓਨਾ ਚਿਰ ਨੋਮੀਨੇਟਡ ਕਮੇਟੀ ਹੀ ਕੰਮ ਕਰਦੀ ਆ। ਤਾਂ ਹੁਣ ਹਰਿਆਣਾ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ, ਕਿਉਂਕਿ ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਕਰਾਵਾਂਗੇ, ਭਾਵੇਂ ਕਿ ਅਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਜੇ ਪੈਂਡਿੰਗ ਨੇ, ਤੁਸੀਂ ਦੇਖ ਰਹੇ ਹੋ, ਉਹ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਪਰ ਹਰਿਆਣਾ ਸਰਕਾਰ ਨੇ ਹੁਣ ਸ੍ਰੀ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ ਸਾਡੇ ਹਰਿਆਣਾ ਦੇ, ਉਹਨਾਂ ਨੇ ਜਿਹੜਾ ਹੈਗਾ ਇਸ ਗੱਲ ਦਾ ਐਲਾਨ ਕੀਤਾ, ਵਾਅਦਾ ਕੀਤਾ ਸੀ ਔਰ ਸਾਡੇ ਚੋਣ ਕਮਿਸ਼ਨ ਨੇ ਜਿਹੜੇ ਗੁਰਦੁਆਰਾ ਸਿੱਖ ਚੋਣ ਕਮਿਸ਼ਨ ਜਸਟਿਸ HS Bhalla ਸਾਹਿਬ, ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ 20 ਤੋਂ ਲੈ ਕੇ 28 ਤੱਕ ਜਿਹੜਾ ਨੋਮੀਨੇਸ਼ਨ ਹੈ, ਉਸ ਤੋਂ ਬਾਅਦ 19 ਜਨਵਰੀ ਨੂੰ ਜਿਹੜੀਆਂ ਇਲੈਕਸ਼ਨਾਂ ਨੇ। ਪਰ ਥੋੜ੍ਹਾ ਡੇਟਾਂ ਦਾ ਕਲੈਸ਼ ਕਰ ਰਿਹਾ ਸੀ ਕਿ ਉਹ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਨੋਮੀਨੇਸ਼ਨ ਆ ਗਈ ਆ, ਜਦੋਂ ਸਾਰੀ ਕੌਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਛੱਡਣਾ, ਸਰਸਾ ਤੇ ਪਰਿਵਾਰ ਵਿਛੋੜਾ, ਚਮਕੌਰ ਦੀ ਜੰਗ, ਫਿਰ ਆਪਣਾ ਸਾਹਿਬਜ਼ਾਦਿਆਂ ਦੀ ਸ਼ਹਾਦਤ, ਪੰਜ ਪਿਆਰਿਆਂ ਚੋਂ ਤਿੰਨ ਪਿਆਰਿਆਂ ਦੀ ਸ਼ਹਾਦਤ, ਜਾਨਾਂ ਤੋਂ ਪਿਆਰੇ ਸਿੰਘਾਂ ਦੀ ਸ਼ਹਾਦਤ, ਫਿਰ ਆਪਣਾ ਸਰਹੰਦ ਦੀਆਂ ਨੀਹਾਂ ਦਾ ਸਾਕਾ, ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਬਾਬਾ ਮੋਤੀ ਰਾਮ ਮਹਿਰਾ ਵਰਗੇ ਸਿੱਖ, ਦੀਵਾਨ ਟੋਡਰਮੱਲ ਵਾਲੇ ਵਰਗੇ ਸਿੱਖ। ਤਾਂ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਇਹ ਵਿੱਚ ਆਉਣ ਕਰਕੇ ਅਸੀਂ ਭੱਲਾ ਸਾਹਿਬ ਨੂੰ, ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਡੇਟਾਂ ਦਾ ਜਿਹੜਾ ਹੈਗਾ ਉਹ ਹੇਰ-ਫੇਰ ਕਰਨ ਤਾਂ ਕਿ ਜਿਹੜੀਆਂ ਡੇਟਾਂ ਸ਼ਹੀਦੀ ਪੰਦਰਵਾੜੇ ਵਿੱਚ ਨੋਮੀਨੇਸ਼ਨ ਕਿਸੇ ਨੇ ਭਰਨ ਨਹੀਂ ਜਾਣਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਇਲੈਕਸ਼ਨਾਂ ਦਾ ਰੌਲਾ ਰੱਪਾ ਵਾ ਉਹ ਇਹਨਾਂ ਸ਼ਹੀਦੀ ਪੰਦਰਵਾੜੇ, ਜਦੋਂ ਅਸੀਂ ਵੈਰਾਗਮਈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਮਨਾ ਰਹੇ ਹੋਵਾਂਗੇ ਤੇ ਉਹਨਾਂ ਵਿੱਚ ਕੋਈ ਵੋਟਾਂ ਦੀ ਗੱਲ ਜਿਹੜੀ ਆ ਉਹ ਹੋਵੇ। ਅਸੀਂ ਵੀ ਵੱਡੀ ਪੱਧਰ ਤੇ ਹਰਿਆਣਾ ਵਿੱਚ ਸਫਰੇ ਸ਼ਹਾਦਤ ਦਾ ਪ੍ਰੋਗਰਾਮ ਜਿਹੜਾ ਉਹ 21 ਤਰੀਕ ਤੋਂ 29 ਤੱਕ ਉਲੀਕਿਆ ਹੋਇਆ ਵੱਖ-ਵੱਖ ਜ਼ਿਲ੍ਹਿਆਂ 'ਚ ਪੂਰੇ ਹਰਿਆਣਾ ਦੇ ਅੰਦਰ। ਸੋ ਇਸ ਕਰਕੇ ਜਿਹੜਾ ਚੋਣ ਕਮਿਸ਼ਨ ਆ ਉਹਨਾਂ ਨੂੰ ਅਪੀਲ ਕੀਤੀ ਆ।
लेकिन मुद्दे कौन से रहने वाले हैं? अगर मुद्दों की बात करें, हरियाणा के अगर मुद्दे की अगर बात करें, कौन से रहने वाले हैं?
ਜਿਹੜੇ ਗੁਰਦੁਆਰਾ ਪ੍ਰਬੰਧ ਦੇ ਮੁੱਦੇ ਆ, ਉਹ ਤਾਂ ਅਸੀਂ ਪਹਿਲਾਂ ਹੀ ਉਹਨਾਂ ਤੇ ਕੰਮ ਕਰ ਰਹੇ ਹਾਂ ਕਿ ਜਿਵੇਂ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੇਲੇ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਬੜਾ ਖਸਤਾ ਹਾਲਤ ਸੀਗਾ। ਖਜ਼ਾਨਾ ਜਿਹੜਾ ਸੀ ਅੰਮ੍ਰਿਤਸਰ ਸਾਹਿਬ ਲੈ ਜਾਂਦੇ ਸੀ, ਇੱਥੇ ਖਰਚ ਨਹੀਂ ਸੀ ਹੁੰਦਾ। ਹੁਣ ਸਾਡੇ ਸਰਾਵਾਂ ਬਣ ਰਹੀਆਂ ਨੇ, ਦਰਬਾਰ ਬਣ ਰਹੇ ਆ, ਫਿਰ ਆਪਣਾ ਭਰਤੀ ਜਿਹੜੀ ਆ, ਰਾਗੀ, ਢਾਡੀ, ਕਵੀਸਰ ਜਥੇ, ਗ੍ਰੰਥੀ ਸਿੰਘ ਅਸੀਂ ਭਰਤੀ ਕੀਤੇ ਆ। ਸੈਂਕੜੇ ਜਥੇ ਜਿਹੜੇ ਆ ਧਰਮ ਪ੍ਰਚਾਰ ਦੇ ਸਬ ਦਫ਼ਤਰ ਖੋਲ੍ਹੇ ਆ। ਸੋ ਇਹੀ ਮੁੱਦੇ ਨੇ ਸਾਡੇ ਕਿ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ, ਅੰਮ੍ਰਿਤ ਸੰਚਾਰ ਤੇ ਧਰਮ ਪ੍ਰਚਾਰ ਦੀ ਲਹਿਰ, ਸਕੂਲਾਂ ਕਾਲਜਾਂ ਦਾ ਹੈਲਥ ਵਾਲੇ ਪਾਸੇ ਧਿਆਨ ਦੇਣਾ। ਤਿੰਨ ਸਕੂਲ ਨੇ ਸਾਡੇ, ਦੋ ਕਾਲਜ ਨੇ, ਉਹਨਾਂ 'ਚ ਅਸੀਂ ਅੰਮ੍ਰਿਤਧਾਰੀ ਸਿੱਖ ਬੱਚੇ ਪਹਿਲਾਂ ਹੀ ਉਹਨਾਂ ਦੀ ਐਡਮਿਸ਼ਨ ਟਿਊਸ਼ਨ ਫ੍ਰੀ ਕਰ ਦਿੱਤੀ ਆ। ਟੈਲੈਂਟਡ ਬੱਚਿਆਂ ਦੇ ਅਸੀਂ ਵਜ਼ੀਫੇ ਜਿਹੜੇ ਕਰ ਦਿੱਤੇ ਕਾਲਜਾਂ ਦੇ ਅੰਦਰ, ਅੰਮ੍ਰਿਤਧਾਰੀ ਸਿੱਖ ਬੱਚੇ ਜਿਨ੍ਹਾਂ ਦੇ ਮਾਂ-ਬਾਪ ਅੰਮ੍ਰਿਤਧਾਰੀ ਆ, ਜਿਨ੍ਹਾਂ ਦੇ ਬੱਚੇ ਅੰਮ੍ਰਿਤਧਾਰੀ, ਜਿਹੜੇ ਗੈਰ ਸਿੱਖ ਆ ਉਹਨਾਂ ਨੂੰ ਵੀ ਅਸੀਂ ਵਜ਼ੀਫੇ ਦਿੱਤੇ, ਜਿਹੜੇ ਟੈਲੈਂਟਡ ਬੱਚੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਜਾਂ ਵਿੱਦਿਆ ਦੇ ਖੇਤਰ 'ਚ ਮੱਲਾਂ ਮਾਰੀਆਂ ਨੇ। ਸਾਡਾ ਮੀਰੀ ਪੀਰੀ ਮੈਡੀਕਲ ਕਾਲਜ ਆ, ਉਹਦਾ ਵੀ ਪ੍ਰਬੰਧ ਅਸੀਂ ਲੈਣ ਜਾ ਰਹੇ ਹਾਂ। ਕਾਨੂੰਨੀ ਕਾਰਵਾਈ ਸ਼ੁਰੂ ਹੋ ਚੁੱਕੀ ਆ ਕਿ ਅਸੀਂ ਉਸ ਦਾ ਪ੍ਰਬੰਧ ਜਿਹੜਾ ਮੀਰੀ ਪੀਰੀ ਮੈਡੀਕਲ ਕਾਲਜ ਸ਼ਾਹਬਾਦ ਮਾਰਕੰਡਾ, ਉਹਦਾ ਵੀ ਪ੍ਰਬੰਧ ਅਸੀਂ ਲੈਣਾ। ਸੋ ਜਿਹੜੇ ਮੁੱਦੇ ਨੇ ਸਾਡੇ ਪੰਜਾਬੀ ਦੇ ਮੁੱਦੇ ਆ, ਪੰਜਾਬੀ ਟੀਚਰ ਅਸੀਂ ਭਰਤੀ ਕੀਤੇ ਆ ਜਿਹੜੇ ਇਲਾਕਿਆਂ 'ਚ ਜਿੱਥਾਂ 'ਚ ਸਰਕਾਰ ਨੇ ਟੀਚਰ ਨਹੀਂ ਦਿੱਤੇ ਪੰਜਾਬੀ ਦੇ, ਅਸੀਂ ਉਹਨਾਂ ਇਲਾਕਿਆਂ 'ਚ ਖੁਦ ਪੰਜਾਬੀ ਪੜ੍ਹਾ ਰਹੇ, PhD ਤੱਕ ਪੜ੍ਹੇ ਹੋਏ ਅਸੀਂ ਟੀਚਰ ਜਿਹੜੇ ਲਗਾਏ।
आपने धर्म प्रचार की बात करी, आज के समय में ਲੋੜ है धर्म प्रचार करने की, क्योंकि आज के युवा जो हैं वो कहीं ना कहीं अपने धर्म से अलग होते जा रहे हैं।
ਬਿਲਕੁਲ, ਧਰਮ ਪ੍ਰਚਾਰ ਦੀ ਇਸ ਕਰਕੇ ਵੀ ਲੋੜ ਹੈ ਕਿ ਕ੍ਰਿਸਚੈਨਿਟੀ ਜਿਹੜੀ ਆ ਉਹਨੇ ਬਹੁਤ ਜ਼ਿਆਦਾ ਲੋਕਾਂ ਨੂੰ ਲਾਲਚ ਵਿੱਚ ਲੈ ਕੇ ਧਰਮ ਕਨਵਰਟ ਕੀਤਾ ਜਾ ਰਿਹਾ। ਜਿਵੇਂ ਔਰੰਗਜ਼ੇਬ ਤਾਂ ਜ਼ਬਰਦਸਤੀ ਹਿੰਦੂਆਂ ਦੇ ਜਨੇਊ ਲਾਹ ਕੇ ਉਹਨਾਂ ਨੂੰ ਮੁਸਲਮਾਨ ਬਣਾਉਂਦਾ ਸੀ, ਪਰ ਜਿਹੜੀ ਕ੍ਰਿਸਚੈਨਿਟੀ ਆ ਸਾਡੇ ਪੰਜਾਬ ਤੇ ਹਰਿਆਣਾ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਬਹੁਤ ਜ਼ੋਰ ਫੜਿਆ ਹੋਇਆ ਤੇ ਸਾਡੇ ਜਿਹੜੇ ਹਿੰਦੂ ਸਿੱਖ ਆ ਜਾਂ ਸਿੱਖ ਨੇ ਜਾਂ ਹਿੰਦੂ ਆ, ਉਹਨਾਂ ਨੂੰ, ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਇਸ ਤਰੀਕੇ ਦੇ ਨਾਲ ਉਹਨਾਂ ਦਾ ਧਰਮ ਕਨਵਰਟ ਕੀਤਾ ਜਾ ਰਿਹਾ, ਜਿਹਨੂੰ ਰੋਕਣ ਦੀ ਲੋੜ ਆ, ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕਣ ਦੀ। ਤਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਦਿਨ ਰਾਤ ਮਿਹਨਤ ਕਰ ਰਹੇ ਹਾਂ। ਤਾਂ ਹੀ ਧਰਮ ਪ੍ਰਚਾਰ ਪ੍ਰਸਾਰ ਦੇ ਅਸੀਂ ਸਬ ਦਫ਼ਤਰ ਖੋਲ੍ਹੇ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਆ ਜਾਵੇ, ਵਿੱਦਿਆ ਵਾਲੇ ਪਾਸੇ, ਧਰਮ ਵਾਲੇ ਪਾਸੇ ਪ੍ਰੇਰਿਆ ਜਾਵੇ ਤੇ ਉਹਦੇ ਲਈ ਅਸੀਂ ਖੁਦ ਯਤਨਸ਼ੀਲ ਹਾਂ।
कितने उम्मीदवार उतारेंगे आप अब इस चुनाव में?
ਦੇਖੋ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਜਿਹੜਾ ਕਿ ਪੰਥਕ ਮਰਿਆਦਾ ਅਨੁਸਾਰ ਬਣਿਆ ਅਕਾਲੀ ਦਲ ਆ। ਦੇਖੋ, 28 ਨਵੰਬਰ ਨੂੰ ਭਰੇ ਇਕੱਠ, ਪੰਥਕ ਇਕੱਠ 'ਚ ਪੰਜ ਸਿੰਘਾਂ ਦੀ ਚੋਣ ਹੋਈ ਪੰਜ ਪਿਆਰਿਆਂ ਦੇ ਰੂਪ 'ਚ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਕਿ ਉਹ ਪੂਰੀਆਂ ਸਿੱਖ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ, ਹਰਿਆਣਾ ਕਮੇਟੀ ਦੇ ਮੌਜੂਦਾ ਅਹੁਦੇਦਾਰ ਮੈਂਬਰ, ਜਨਰਲ ਹਾਊਸ ਦੇ ਮੈਂਬਰ ਤੇ ਸਾਬਕਾ ਮੈਂਬਰਾਂ ਦੀ ਰਾਏ ਇਕੱਠੀ ਕਰਨ। ਉਹਨਾਂ ਨੇ ਪਹਿਲਾਂ ਸੱਚਖੰਡ ਦਰਬਾਰ ਸਾਹਿਬ ਮੱਥਾ ਟੇਕਿਆ, ਫਿਰ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਔਰ ਫਿਰ ਉਹਨਾਂ ਨੇ ਪੂਰੇ ਹਰਿਆਣੇ ਦੀ ਰਾਏ ਇਕੱਤਰ ਕੀਤੀ ਤੇ ਜਿਹੜੀ ਰਾਏ ਇਕੱਤਰ ਕਰਕੇ 13 ਦਸੰਬਰ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦੀਵਾਨ ਹਾਲ ਕੁਰੂਕਸ਼ੇਤਰ ਧਰਮ ਨਗਰੀ 'ਚ ਉਹਨਾਂ ਨੇ ਆਪਣੇ ਫੈਸਲੇ ਦਾ ਐਲਾਨ ਕੀਤਾ, ਜਿਹਦੇ 'ਚ ਦਾਸ ਨੂੰ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਸੌਂਪੀ ਗਈ। ਸਾਡੇ ਅਹੁਦੇਦਾਰਾਂ ਦੀ ਲਿਸਟ ਇੱਕ ਅੱਧੇ ਦਿਨ 'ਚ ਜਿਹੜੀ ਆ ਉਹ ਸੰਗਤਾਂ ਦੇ ਸਾਹਮਣੇ ਵਾਇਆ ਮੀਡੀਆ ਆ ਜਾਣੀ ਹੈ। ਜ਼ਿੰਮੇਵਾਰੀ ਲਾ ਰਹੇ ਆ, 40 ਉਮੀਦਵਾਰ ਨੇ, 40 ਵਾਰਡ ਆ ਸਰਕਾਰ ਨੇ ਬਣਾਏ, ਤੇ ਉਹਨਾਂ 40 ਦੇ 40 ਜਿਹੜੇ ਵਾਰਡ ਆ ਅਸੀਂ ਸੰਗਤਾਂ ਦੇ ਨੁਮਾਇੰਦੇ ਉਹਨਾਂ ਦੇ ਵਿੱਚ ਸੰਗਤਾਂ ਤੋਂ ਲੈ ਕੇ ਦਿਆਂਗੇ। ਸਾਡੇ ਕੋਲ ਬਹੁਤ ਸਾਰੀ ਲਿਸਟ ਜਿਹੜੀ ਉਹ ਬਣ ਚੁੱਕੀ, ਬਹੁਤ ਸਾਰੇ ਨੁਮਾਇੰਦੇ ਆ ਚੁੱਕੇ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ। ਅਸੀਂ ਉਹਨਾਂ 'ਚ ਜਿਹੜੇ ਧਰਮ ਨਾਲ ਜੁੜੇ ਹੋਏ, ਜਿਹੜੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਨਾਲ ਜਿਹੜਾ ਹੈਗਾ ਉਹ ਉਮੀਦਵਾਰ ਸਰੋਕਾਰ ਰੱਖਦੇ ਆ, ਉਹਨਾਂ ਨੂੰ ਅਸੀਂ ਜਿਹੜਾ ਉੱਥੇ ਉਤਾਰਾਂਗੇ। ਤੇ
अच्छा, मेरा आखिरी सवाल ये है कि चुनौती आपके सामने कितनी रहने वाली है, क्योंकि दूसरी पार्टियां भी चुनाव लड़ेंगी? और दूसरा सवाल कि जिस तरीके से पिछले दिनों देखा कि हरियाणा एक गुरुद्वारे में जिस तरीके से कृपानें चली थी, आपस में गाली गलौच हुई थी, क्या लगता है कि वो नहीं होना चाहिए?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਵਾਲ ਗਲਤ ਹੈ ਕਿ ਕਿਰਪਾਨੇ ਕਿਤੇ ਵੀ ਨਹੀਂ ਚੱਲੀ ਹਰਿਆਣਾ ਦੇ ਅੰਦਰ। ਥੋੜਾ ਤਲਖ ਕਲਾਮੀ ਜ਼ਰੂਰ ਹੋਈ ਸੀ ਇੱਕ ਮੀਟਿੰਗ ਦੇ ਅੰਦਰ, ਪਰ ਉਹ ਵੀ ਸਿਧਾਂਤਾਂ ਨੂੰ ਲੈ ਕੇ ਸੀਗੀ, ਪ੍ਰਬੰਧਾਂ ਨੂੰ ਲੈ ਕੇ ਸੀਗੀ। ਔਰ ਦੂਸਰੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਚੁਣੌਤੀ ਸਾਨੂੰ ਕੋਈ ਵੀ ਨਹੀਂ ਹੈ। ਇਹ ਹਰਿਆਣੇ ਦੇ ਸਿੱਖਾਂ ਨੇ ਪਾਰਟੀ ਬਣਾਈ ਹੈ, ਸਰਬਸੰਮਤੀ ਸਾਰਿਆਂ ਦੀ, ਮਹਾਂਪੁਰਸ਼ਾਂ ਦੀ, ਸੰਗਤਾਂ ਦੀ ਰਾਏ ਲੈ ਕੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ। ਤਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਧਾਰਮਿਕ ਚੋਣਾਂ ਲੜਨ ਜਾ ਰਹੀ ਹੈ, ਸਿੱਖ ਮਸਲਿਆਂ ਦੇ ਹੱਲਾਂ ਦੀ ਗੱਲ ਕਰ ਰਹੀ ਹੈ, ਜਵਾਨੀ ਦੀ, ਕਿਸਾਨੀ ਦੀ ਗੱਲ ਕਰ ਰਹੀ ਹੈ। ਤਾਂ ਇਹਦੇ ਸਾਹਮਣੇ ਚੁਣੌਤੀ ਕੋਈ ਨਹੀਂ। ਜਿਨ੍ਹਾਂ ਨਾਲ ਸਾਡੀ ਲੜਾਈ ਆ, ਉਹ ਅੱਜ ਗੁਨਾਹਗਾਰ ਸਾਬਤ ਅਕਾਲ ਤਖਤ ਸਾਹਿਬ ਤੋਂ ਹੋ ਗਏ ਆ ਤੇ ਉਹਨਾਂ ਨੇ ਗੁਨਾਹ ਆਪਣੇ ਮੰਨ ਲਏ ਕਿ ਉਹਨਾਂ ਨੇ ਪੰਥ ਤੇ ਪੰਜਾਬ ਨਾਲ ਗਦਾਰੀ ਕੀਤੀ। ਉਹਨਾਂ ਦੇ ਰਾਜ 'ਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਲੀਆਂ ਤੇ ਰੋਲੇ ਗਏ ਆ ਤੇ ਉਹਨਾਂ ਨੇ ਖੁਦ ਮੰਨਿਆ ਕਿ ਅਸੀਂ ਇਨਸਾਫ ਮੰਗਦੇ ਸਿੱਖਾਂ ਨੂੰ ਗੋਲੀਆਂ ਮਾਰੀਆਂ ਨੇ। ਸੋ ਉਹ ਸਾਡੇ ਲਈ ਚੁਣੌਤੀ ਸੀ ਪਹਿਲਾਂ, ਪਰ ਹੁਣ ਉਹਨਾਂ ਦੇ ਗੁਨਾਹ ਸਾਰੇ ਸੰਗਤਾਂ ਸਾਹਮਣੇ ਉਜਾਗਰ ਹੋ ਗਏ ਆ। ਤਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਸਾਡੇ ਆਜ਼ਾਦ ਦੇ ਸਾਹਮਣੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਈ ਚੁਣੌਤੀ ਨਹੀਂ ਰਿਹਾ। ਨਾਲੇ ਦੂਸਰਾ ਜਿਹੜਾ ਸਾਡਾ ਗੁਰਦੁਆਰਾ ਚੋਣ ਕਮਿਸ਼ਨ ਆ, ਉਹਨਾਂ ਨੇ ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਚੋਣ ਕਮਿਸ਼ਨ ਆਫ ਇੰਡੀਆ ਦੇ ਕੋਲ ਰਜਿਸਟਰ ਪੋਲੀਟੀਕਲ ਚੋਣਾਂ ਲੜਦੀ ਆ, ਉਹਨੂੰ ਚੋਣ ਲੜਨ ਦਾ ਅਧਿਕਾਰ ਨਹੀਂ ਦਿੱਤਾ। ਸੋ ਇਸ ਕਾਰਨ ਕਰਕੇ ਉਹਨਾਂ ਨੂੰ ਤੇ ਚੋਣ ਲੜਨ ਦਾ ਵੀ ਅਧਿਕਾਰ ਨਹੀਂ ਹੈ ਹਰਿਆਣੇ ਦੇ ਅੰਦਰ। ਸੋ ਇਸ ਕਰਕੇ ਹਰਿਆਣੇ ਦੇ ਸਿੱਖਾਂ ਨੂੰ ਕੋਈ ਵੀ ਚੁਣੌਤੀ ਨਹੀਂ ਹੈ ਤੇ ਹਰਿਆਣੇ ਦੀਆਂ ਸੰਗਤਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ 40 ਮੈਂਬਰ ਜਿਤਾ ਕੇ ਆਪੋ ਆਪਣੇ ਹਲਕਿਆਂ 'ਚੋਂ ਭੇਜਣਗੀਆਂ, ਜਿਹੜੇ ਗੁਰੂ ਘਰਾਂ ਦੇ ਪ੍ਰਬੰਧ ਸੇਵਾ ਦੇ ਵਿੱਚ ਆਪਣੀ ਸੇਵਾ ਦੇਣਗੇ।
तो बिल्कुल ये थे शिरोमणि अकाली दल आज़ाद के अध्यक्ष baljitsinghdaduwal, जिन्होंने खास बातचीत की। दिल्ली से कमल कुमार कंसल, नवोदय टाइम्स, पंजाब केसरी टीवी।
ਕਿ 20 ਤੋਂ ਲੈ ਕੇ 28 ਤੱਕ ਜਿਹੜਾ ਨੋਮੀਨੇਸ਼ਨ ਹੈ, ਉਸ ਤੋਂ ਬਾਅਦ 19 ਜਨਵਰੀ ਨੂੰ ਜਿਹੜੀਆਂ ਇਲੈਕਸ਼ਨਾਂ ਨੇ, ਡੇਟਾਂ ਦਾ ਕਲੈਸ਼ ਕਰ ਰਿਹਾ ਸੀ ਕਿ ਉਹ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਨੋਮੀਨੇਸ਼ਨ ਆ ਗਈ ਆ। ਇਹ ਵਿੱਚ ਆਉਣ ਕਰਕੇ ਅਸੀਂ ਭੱਲਾ ਸਾਹਿਬ ਨੂੰ, ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਡੇਟਾਂ ਦਾ ਜਿਹੜਾ ਹੈਗਾ ਉਹ ਹੇਰ ਫੇਰ ਕਰਨ, ਤਾਂ ਕਿ ਜਿਹੜੀਆਂ ਡੇਟਾਂ ਸ਼ਹੀਦੀ ਪੰਦਰਵਾੜੇ ਵਿੱਚ ਨੋਮੀਨੇਸ਼ਨ ਕਿਸੇ ਨੇ ਭਰਨ ਨਹੀਂ ਜਾਣਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਇਲੈਕਸ਼ਨਾਂ ਦਾ ਰੌਲਾ ਰੱਪਾ ਵਾ ਉਹ ਇਹਨਾਂ ਸ਼ਹੀਦੀ ਪੰਦਰਵਾੜੇ, ਜਦੋਂ ਅਸੀਂ ਵੈਰਾਗਮਈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਮਨਾ ਰਹੇ ਹੋਵਾਂਗੇ ਤੇ ਉਹਨਾਂ ਵਿੱਚ ਕੋਈ ਵੋਟਾਂ ਦੀ ਗੱਲ ਜਿਹੜੀ ਆ ਉਹ ਹੋਵੇ। ਅਸੀਂ ਵੀ ਵੱਡੀ ਪੱਧਰ ਤੇ ਹਰਿਆਣਾ ਵਿੱਚ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੇਲੇ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਬੜਾ ਖਸਤਾ ਹਾਲਤ ਸੀਗਾ। ਖਜ਼ਾਨਾ ਜਿਹੜਾ ਸੀ ਅੰਮ੍ਰਿਤਸਰ ਸਾਹਿਬ ਲੈ ਜਾਂਦੇ ਸੀ, ਇੱਥੇ ਖਰਚ ਨਹੀਂ ਸੀ ਹੁੰਦਾ। ਹੁਣ ਸਾਡੇ ਸਰਾਵਾਂ ਬਣ ਰਹੀਆਂ ਨੇ, ਦਰਬਾਰ ਬਣ ਰਹੇ ਆ।
ਮੁੱਦੇ ਨੇ ਸਾਡੇ ਕਿ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ, ਅੰਮ੍ਰਿਤ ਸੰਚਾਰ ਤੇ ਧਰਮ ਪ੍ਰਚਾਰ ਦੀ ਲਹਿਰ, ਸਕੂਲਾਂ ਕਾਲਜਾਂ ਦਾ ਹੈਲਥ ਵਾਲੇ ਪਾਸੇ ਧਿਆਨ ਦੇਣਾ। ਤਿੰਨ ਸਕੂਲ ਨੇ ਸਾਡੇ, ਦੋ ਕਾਲਜ ਨੇ। ਇਸ ਕਰਕੇ ਵੀ ਲੋੜ ਹੈ ਕਿ ਕ੍ਰਿਸਚੈਨਿਟੀ ਜਿਹੜੀ ਆ, ਉਹਨੇ ਬਹੁਤ ਜ਼ਿਆਦਾ ਲੋਕਾਂ ਨੂੰ ਲਾਲਚ ਵਿੱਚ ਲੈ ਕੇ ਧਰਮ ਕਨਵਰਟ ਕੀਤਾ ਜਾ ਰਿਹਾ। ਜਾਂ ਸਿੱਖ ਨੇ ਜਾਂ ਹਿੰਦੂ ਆ, ਉਹਨਾਂ ਨੂੰ, ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਇਸ ਤਰੀਕੇ ਦੇ ਨਾਲ ਉਹਨਾਂ ਦਾ ਧਰਮ ਕਨਵਰਟ ਕੀਤਾ ਜਾ ਰਿਹਾ, ਜਿਹਨੂੰ ਰੋਕਣ ਦੀ ਲੋੜ ਆ। ਨੌ ਸਾਨੂੰ ਕੋਈ ਵੀ ਨਹੀਂ ਆ, ਇਹ ਹਰਿਆਣੇ ਦੇ ਸਿੱਖਾਂ ਨੇ ਪਾਰਟੀ ਬਣਾਈ ਆ। ਨਾਲ ਸਾਡੀ ਲੜਾਈ ਆ, ਉਹ ਅੱਜ ਗੁਨਾਹਗਾਰ ਸਾਬਤ ਅਕਾਲ ਤਖਤ ਸਾਹਿਬ ਤੋਂ ਹੋ ਗਏ ਆ ਤੇ ਉਹਨਾਂ ਨੇ ਗੁਨਾਹ ਆਪਣੇ ਮੰਨ ਲਏ ਕਿ ਉਹਨਾਂ ਨੇ ਪੰਥ ਤੇ ਪੰਜਾਬ ਨਾਲ ਗੱਦਾਰੀ ਕੀਤੀ। ਉਹਨਾਂ ਦੇ ਉਹ ਸਾਡੇ ਲਈ ਚੁਣੌਤੀ ਸੀ ਪਹਿਲਾਂ, ਪਰ ਹੁਣ ਉਹਨਾਂ ਦੇ ਗੁਨਾਹ ਸਾਰੇ ਸੰਗਤਾਂ ਸਾਹਮਣੇ ਉਜਾਗਰ ਹੋ ਗਏ ਆ। ਤਾਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਸਾਡੇ ਆਜ਼ਾਦ ਦੇ ਸਾਹਮਣੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਕੋਈ ਚੁਣੌਤੀ ਨਹੀਂ ਰਿਹਾ। ਨਾਲੇ
आप देख रहे हैं नवोदय टाइम्स पंजाब केसरी टीवी। हरियाणा सिख गुरुद्वारा मैनेजमेंट कमेटी के चुनाव होने वाले हैं और इस चुनाव में इस बार जो शिरोमणि अकाली दल आज़ाद पार्टी का आगाज हुआ है और उसके अध्यक्ष बलजीत सिंह Daduwal जी हमारे साथ खुद मौजूद हैं। Daduwal साहब, जिस तरीके से चुनाव हो रहे हैं, किस तरीके से आप लोगों की तैयारियां हैं, क्योंकि आपने पार्टी अभी हाल ही में बनाई है?
ਦੇਖੋ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ 2014 ਚ ਹੋਂਦ ਵਿੱਚ ਆਈ ਸੀ। ਵਿਧਾਨ ਸਭਾ 'ਚ ਬਿੱਲ ਪਾਸ ਕਰਕੇ ਹਰਿਆਣਾ ਸਰਕਾਰ, ਚੌਧਰੀ ਭੁਪਿੰਦਰ ਸਿੰਘ ਹੁੱਡਾ ਉਦੋਂ ਸੀਐਮ ਸੀਗੇ, ਉਹਨਾਂ ਨੇ ਇਹਦਾ ਆਗਾਜ਼ ਕੀਤਾ ਸੀ। ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ 'ਚ ਚਲੇ ਗਈ। ਤਕਰੀਬਨ 8 ਸਾਲ ਲਗਾਤਾਰ ਇਹਦਾ ਜਿਹੜਾ ਕੇਸ ਸੀ ਉਹ ਚੱਲਦਾ ਰਿਹਾ। ਤਾਂ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਇਹਦੇ ਹੱਕ ਵਿੱਚ ਫੈਸਲਾ ਕੀਤਾ, ਰਿਵਿਊ ਪਟੀਸ਼ਨ ਦਾ ਵੀ ਹੱਕ 'ਚ ਫੈਸਲਾ ਹੋਇਆ। ਤਾਂ ਮਾਨਯੋਗ ਮਨੋਹਰ ਲਾਲ ਖੱਟੜ ਜਦੋਂ ਮੁੱਖ ਮੰਤਰੀ ਸੀਗੇ, ਤਾਂ ਉਹਨਾਂ ਦੇ ਵੇਲੇ ਇਹ ਜਿਹੜਾ ਫੈਸਲਾ ਸੀਗਾ ਹਰਿਆਣੇ ਦੇ ਸਿੱਖਾਂ ਦੇ ਹੱਕ ਵਿੱਚ ਆਇਆ। ਤਾਂ ਹੁਣ ਕਿਉਂਕਿ ਇਲੈਕਸ਼ਨ ਡਿਊ ਸੀਗੇ, ਪਹਿਲਾਂ ਨੋਮੀਨੇਟਡ ਕਮੇਟੀ ਕੰਮ ਕਰ ਰਹੀ ਸੀ। ਪਹਿਲਾਂ 18 ਮਹੀਨਿਆਂ ਲਈ ਬਣੀ, ਗੁਰਦੁਆਰਾ ਐਕਟ 2014 ਅਨੁਸਾਰ ਉਹਨੇ 8 ਸਾਲ ਕੰਮ ਕੀਤਾ, ਫਿਰ 18 ਮਹੀਨਿਆਂ ਵਾਸਤੇ ਬਣੀ, ਹੁਣ 18 ਮਹੀਨਿਆਂ ਵਾਸਤੇ ਫਿਰ ਬਣੀ ਹੋਈ ਆ ਜਿਹੜੀ ਨੋਮੀਨੇਟਡ ਸਰਕਾਰ ਵੱਲੋਂ ਕੰਮ ਕਰ ਰਹੀ, ਕਿਉਂਕਿ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ ਓਨਾ ਚਿਰ ਨੋਮੀਨੇਟਡ ਕਮੇਟੀ ਹੀ ਕੰਮ ਕਰਦੀ ਹੈ। ਤਾਂ ਹੁਣ ਹਰਿਆਣਾ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ, ਕਿਉਂਕਿ ਉਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀਆਂ ਇਲੈਕਸ਼ਨਾਂ ਜਿਹੜੀਆਂ ਕਰਾਵਾਂਗੇ, ਭਾਵੇਂ ਕਿ ਅਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਜੇ ਪੈਂਡਿੰਗ ਨੇ, ਤੁਸੀਂ ਦੇਖ ਰਹੇ ਹੋ, ਉਹ ਪਹਿਲਾਂ ਹੋਣੀਆਂ ਚਾਹੀਦੀਆਂ ਸੀ, ਪਰ ਹਰਿਆਣਾ ਸਰਕਾਰ ਨੇ ਹੁਣ ਸ੍ਰੀ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨੇ ਸਾਡੇ ਹਰਿਆਣਾ ਦੇ, ਉਹਨਾਂ ਨੇ ਜਿਹੜਾ ਹੈਗਾ ਇਸ ਗੱਲ ਦਾ ਐਲਾਨ ਕੀਤਾ, ਵਾਅਦਾ ਕੀਤਾ ਸੀ ਔਰ ਸਾਡੇ ਚੋਣ ਕਮਿਸ਼ਨ ਨੇ ਜਿਹੜੇ ਗੁਰਦੁਆਰਾ ਸਿੱਖ ਚੋਣ ਕਮਿਸ਼ਨ ਜਸਟਿਸ HS Bhalla ਸਾਹਿਬ, ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਕਿ 20 ਤੋਂ ਲੈ ਕੇ 28 ਤੱਕ ਜਿਹੜਾ ਨੋਮੀਨੇਸ਼ਨ ਹੈ, ਉਸ ਤੋਂ ਬਾਅਦ 19 ਜਨਵਰੀ ਨੂੰ ਜਿਹੜੀਆਂ ਇਲੈਕਸ਼ਨਾਂ ਨੇ, ਪਰ ਥੋੜ੍ਹਾ ਡੇਟਾਂ ਦਾ ਕਲੈਸ਼ ਕਰ ਰਿਹਾ ਸੀ ਕਿ ਉਹ ਸ਼ਹੀਦੀ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਨੋਮੀਨੇਸ਼ਨ ਆ ਗਈ ਹੈ। ਜਦੋਂ ਸਾਰੀ ਕੌਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਛੱਡਣਾ, ਸਰਸਾ ਤੇ ਪਰਿਵਾਰ ਵਿਛੋੜਾ, ਚਮਕੌਰ ਦੀ ਜੰਗ, ਫਿਰ ਆਪਣਾ ਸਾਹਿਬਜ਼ਾਦਿਆਂ ਦੀ ਸ਼ਹਾਦਤ, ਪੰਜ ਪਿਆਰਿਆਂ ਚੋਂ ਤਿੰਨ ਪਿਆਰਿਆਂ ਦੀ ਸ਼ਹਾਦਤ, ਜਾਨਾਂ ਤੋਂ ਪਿਆਰੇ ਸਿੰਘਾਂ ਦੀ ਸ਼ਹਾਦਤ, ਫਿਰ ਆਪਣਾ ਸਰਹੰਦ ਦੀਆਂ ਨੀਹਾਂ ਦਾ ਸਾਕਾ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਬਾਬਾ ਮੋਤੀ ਰਾਮ ਮਹਿਰਾ ਵਰਗੇ ਸਿੱਖ, ਦੀਵਾਨ ਟੋਡਰਮੱਲ ਵਾਲੇ ਵਰਗੇ ਸਿੱਖ। ਤਾਂ ਇਹ ਜਿਹੜਾ ਸ਼ਹੀਦੀ ਪੰਦਰਵਾੜਾ ਹੈ, ਇਹ ਵਿੱਚ ਆਉਣ ਕਰਕੇ ਅਸੀਂ ਭੱਲਾ ਸਾਹਿਬ ਨੂੰ, ਜਿਹੜੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਡੇਟਾਂ ਦਾ ਜਿਹੜਾ ਹੈਗਾ ਉਹ ਹੇਰ ਫੇਰ ਕਰਨ, ਤਾਂ ਕਿ ਜਿਹੜੀਆਂ ਡੇਟਾਂ ਸ਼ਹੀਦੀ ਪੰਦਰਵਾੜੇ ਵਿੱਚ ਨੋਮੀਨੇਸ਼ਨ ਕਿਸੇ ਨੇ ਭਰਨ ਨਹੀਂ ਜਾਣਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਇਲੈਕਸ਼ਨਾਂ ਦਾ ਰੌਲਾ ਰੱਪਾ ਵਾ ਉਹ ਇਹਨਾਂ ਸ਼ਹੀਦੀ ਪੰਦਰਵਾੜੇ, ਜਦੋਂ ਅਸੀਂ ਵੈਰਾਗਮਈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਮਨਾ ਰਹੇ ਹੋਵਾਂਗੇ ਤੇ ਉਹਨਾਂ ਵਿੱਚ ਕੋਈ ਵੋਟਾਂ ਦੀ ਗੱਲ ਜਿਹੜੀ ਆ ਉਹ ਹੋਵੇ। ਅਸੀਂ ਵੀ ਵੱਡੀ ਪੱਧਰ ਤੇ ਹਰਿਆਣਾ ਵਿੱਚ ਸਫਰੇ ਸ਼ਹਾਦਤ ਦਾ ਪ੍ਰੋਗਰਾਮ ਜਿਹੜਾ ਉਹ 21 ਤਰੀਕ ਤੋਂ 29 ਤੱਕ ਉਲੀਕਿਆ ਹੋਇਆ ਵੱਖ-ਵੱਖ ਜ਼ਿਲ੍ਹਿਆਂ 'ਚ ਪੂਰੇ ਹਰਿਆਣਾ ਦੇ ਅੰਦਰ। ਸੋ ਇਸ ਕਰਕੇ ਜਿਹੜਾ ਆਹ ਚੋਣ ਕਮਿਸ਼ਨ ਆ, ਉਹਨਾਂ ਨੂੰ ਅਪੀਲ ਕੀਤੀ ਆ।
लेकिन मुद्दे कौन से रहने वाले हैं? अगर मुद्दों की बात करें, हरियाणा के अगर मुद्दे की अगर बात करें, कौन से रहने वाले हैं?
ਜਿਹੜੇ ਗੁਰਦੁਆਰਾ ਪ੍ਰਬੰਧ ਦੇ ਮੁੱਦੇ ਆ, ਉਹ ਤਾਂ ਅਸੀਂ ਪਹਿਲਾਂ ਹੀ ਉਹਨਾਂ ਤੇ ਕੰਮ ਕਰ ਰਹੇ ਹਾਂ ਕਿ ਜਿਵੇਂ ਗੁਰੂ ਘਰਾਂ ਦਾ ਪ੍ਰਬੰਧ ਸੁਚੱਜਾ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੇਲੇ ਸਾਡੇ ਗੁਰੂ ਘਰਾਂ ਦਾ ਪ੍ਰਬੰਧ ਬੜਾ ਖਸਤਾ ਹਾਲਤ ਸੀਗਾ। ਖਜ਼ਾਨਾ ਜਿਹੜਾ ਸੀ ਅੰਮ੍ਰਿਤਸਰ ਸਾਹਿਬ ਲੈ ਜਾਂਦੇ ਸੀ, ਇੱਥੇ ਖਰਚ ਨਹੀਂ ਸੀ ਹੁੰਦਾ। ਹੁਣ ਸਾਡੇ ਸਰਾਵਾਂ ਬਣ ਰਹੀਆਂ ਨੇ, ਦਰਬਾਰ ਬਣ ਰਹੇ ਆ। ਫਿਰ ਆਪਣਾ ਭਰਤੀ ਜਿਹੜੀ ਆ, ਰਾਗੀ, ਢਾਡੀ, ਕਵੀਸਰ ਜਥੇ, ਗ੍ਰੰਥੀ ਸਿੰਘ ਅਸੀਂ ਭਰਤੀ ਕੀਤੇ ਆ। ਸੈਂਕੜੇ ਜਥੇ ਜਿਹੜੇ ਆ, ਧਰਮ ਪ੍ਰਚਾਰ ਦੇ ਸਬ ਦਫ਼ਤਰ ਖੋਲ੍ਹੇ ਆ। ਸੋ ਇਹੀ ਮੁੱਦੇ ਨੇ ਸਾਡੇ ਕਿ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ, ਅੰਮ੍ਰਿਤ ਸੰਚਾਰ ਤੇ ਧਰਮ ਪ੍ਰਚਾਰ ਦੀ ਲਹਿਰ, ਸਕੂਲਾਂ ਕਾਲਜਾਂ ਦਾ ਹੈਲਥ ਵਾਲੇ ਪਾਸੇ ਧਿਆਨ ਦੇਣਾ। ਤਿੰਨ ਸਕੂਲ ਨੇ ਸਾਡੇ, ਦੋ ਕਾਲਜ ਨੇ, ਉਹਨਾਂ 'ਚ ਅਸੀਂ ਅੰਮ੍ਰਿਤਧਾਰੀ ਸਿੱਖ ਬੱਚੇ ਪਹਿਲਾਂ ਹੀ ਉਹਨਾਂ ਦੀ ਐਡਮਿਸ਼ਨ ਟਿਊਸ਼ਨ ਫ੍ਰੀ ਕਰ ਦਿੱਤੀ ਆ। ਟੈਲੈਂਟਡ ਬੱਚਿਆਂ ਦੇ ਅਸੀਂ ਵਜ਼ੀਫੇ ਜਿਹੜੇ ਕਰ ਦਿੱਤੇ ਕਾਲਜਾਂ ਦੇ ਅੰਦਰ, ਅੰਮ੍ਰਿਤਧਾਰੀ ਸਿੱਖ ਬੱਚੇ ਜਿਨ੍ਹਾਂ ਦੇ ਮਾਂ-ਬਾਪ ਅੰਮ੍ਰਿਤਧਾਰੀ ਆ, ਜਿਨ੍ਹਾਂ ਦੇ ਬੱਚੇ ਅੰਮ੍ਰਿਤਧਾਰੀ, ਜਿਹੜੇ ਗੈਰ ਸਿੱਖ ਆ ਉਹਨਾਂ ਨੂੰ ਵੀ ਅਸੀਂ ਵਜ਼ੀਫੇ ਦਿੱਤੇ, ਜਿਹੜੇ ਟੈਲੈਂਟਡ ਬੱਚੇ ਜਿਨ੍ਹਾਂ ਨੇ ਖੇਡਾਂ ਦੇ ਖੇਤਰ ਜਾਂ ਵਿੱਦਿਆ ਦੇ ਖੇਤਰ 'ਚ ਮੱਲਾਂ ਮਾਰੀਆਂ ਨੇ। ਸਾਡਾ ਮੀਰੀ ਪੀਰੀ ਮੈਡੀਕਲ ਕਾਲਜ ਆ, ਉਹਦਾ ਵੀ ਪ੍ਰਬੰਧ ਅਸੀਂ ਲੈਣ ਜਾ ਰਹੇ ਹਾਂ। ਕਾਨੂੰਨੀ ਕਾਰਵਾਈ ਸ਼ੁਰੂ ਹੋ ਚੁੱਕੀ ਆ ਕਿ ਅਸੀਂ ਉਸ ਦਾ ਪ੍ਰਬੰਧ ਜਿਹੜਾ ਮੀਰੀ ਪੀਰੀ ਮੈਡੀਕਲ ਕਾਲਜ ਸ਼ਾਹਬਾਦ ਮਾਰਕੰਡਾ, ਉਹਦਾ ਵੀ ਪ੍ਰਬੰਧ ਅਸੀਂ ਲੈਣਾ। ਸੋ ਜਿਹੜੇ ਮੁੱਦੇ ਨੇ ਸਾਡੇ ਪੰਜਾਬੀ ਦੇ ਮੁੱਦੇ ਆ, ਪੰਜਾਬੀ ਟੀਚਰ ਅਸੀਂ ਭਰਤੀ ਕੀਤੇ ਆ ਜਿਹੜੇ ਇਲਾਕਿਆਂ 'ਚ ਜਿੱਥਾਂ 'ਚ ਸਰਕਾਰ ਨੇ ਟੀਚਰ ਨਹੀਂ ਦਿੱਤੇ ਪੰਜਾਬੀ ਦੇ, ਅਸੀਂ ਉਹਨਾਂ ਇਲਾਕਿਆਂ 'ਚ ਖੁਦ ਪੰਜਾਬੀ ਪੜ੍ਹਾ ਰਹੇ, PhD ਤੱਕ ਪੜ੍ਹੇ ਹੋਏ ਅਸੀਂ ਟੀਚਰ ਜਿਹੜੇ ਲਗਾਏ।
आपने धर्म प्रचार की बात करी, आज के समय में ਲੋੜ है धर्म प्रचार करने की, क्योंकि आज के युवा जो हैं वो कहीं ना कहीं अपने धर्म से अलग होते जा रहे हैं।
ਬਿਲਕੁਲ, ਧਰਮ ਪ੍ਰਚਾਰ ਦੀ ਇਸ ਕਰਕੇ ਵੀ ਲੋੜ ਹੈ ਕਿ ਕ੍ਰਿਸਚੈਨਿਟੀ ਜਿਹੜੀ ਆ ਉਹਨੇ ਬਹੁਤ ਜ਼ਿਆਦਾ ਲੋਕਾਂ ਨੂੰ ਲਾਲਚ ਵਿੱਚ ਲੈ ਕੇ ਧਰਮ ਕਨਵਰਟ ਕੀਤਾ ਜਾ ਰਿਹਾ। ਜਿਵੇਂ ਔਰੰਗਜ਼ੇਬ ਤਾਂ ਜ਼ਬਰਦਸਤੀ ਹਿੰਦੂਆਂ ਦੇ ਜਨੇਊ ਲਾਹ ਕੇ ਉਹਨਾਂ ਨੂੰ ਮੁਸਲਮਾਨ ਬਣਾਉਂਦਾ ਸੀ, ਪਰ ਜਿਹੜੀ ਕ੍ਰਿਸਚੈਨਿਟੀ ਆ ਸਾਡੇ ਪੰਜਾਬ ਤੇ ਹਰਿਆਣਾ ਦੇ ਵਿੱਚ ਖਾਸ ਕਰਕੇ, ਉਹਨਾਂ ਨੇ ਬਹੁਤ ਜ਼ੋਰ ਫੜਿਆ ਹੋਇਆ ਤੇ ਸਾਡੇ ਜਿਹੜੇ ਹਿੰਦੂ ਸਿੱਖ ਆ ਜਾਂ ਸਿੱਖ ਨੇ ਜਾਂ ਹਿੰਦੂ ਆ, ਉਹਨਾਂ ਨੂੰ, ਗਰੀਬ ਪਰਿਵਾਰਾਂ ਨੂੰ ਲਾਲਚ ਦੇ ਕੇ ਜਾਂ ਉਹਨਾਂ ਨੂੰ ਕੋਈ ਇਸ ਤਰੀਕੇ ਦੇ ਨਾਲ ਉਹਨਾਂ ਦਾ ਧਰਮ ਕਨਵਰਟ ਕੀਤਾ ਜਾ ਰਿਹਾ, ਜਿਹਨੂੰ ਰੋਕਣ ਦੀ ਲੋੜ ਆ, ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕਣ ਦੀ। ਤਾਂ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਦਿਨ ਰਾਤ ਮਿਹਨਤ ਕਰ ਰਹੇ ਹਾਂ। ਤਾਂ ਹੀ ਧਰਮ ਪ੍ਰਚਾਰ ਪ੍ਰਸਾਰ ਦੇ ਅਸੀਂ ਸਬ ਦਫ਼ਤਰ ਖੋਲ੍ਹੇ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਆ ਜਾਵੇ, ਵਿੱਦਿਆ ਵਾਲੇ ਪਾਸੇ, ਧਰਮ ਵਾਲੇ ਪਾਸੇ ਪ੍ਰੇਰਿਆ ਜਾਵੇ ਤੇ ਉਹਦੇ ਲਈ ਅਸੀਂ ਖੁਦ ਯਤਨਸ਼ੀਲ ਹਾਂ।
कितने उम्मीदवार उतारेंगे आप अब इस चुनाव में?
ਦੇਖੋ, ਸ਼੍ਰੋਮਣੀ ਅਕਾਲੀ ਦਲ ਆਜ਼ਾਦ, ਜਿਹੜਾ ਕਿ ਪੰਥਕ ਮਰਿਆਦਾ ਅਨੁਸਾਰ ਬਣਿਆ ਅਕਾਲੀ ਦਲ ਆ। ਦੇਖੋ, 28 ਨਵੰਬਰ ਨੂੰ ਭਰੇ ਇਕੱਠ, ਪੰਥਕ ਇਕੱਠ 'ਚ ਪੰਜ ਸਿੰਘਾਂ ਦੀ ਚੋਣ ਹੋਈ ਪੰਜ ਪਿਆਰਿਆਂ ਦੇ ਰੂਪ 'ਚ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਕਿ ਉਹ ਪੂਰੀਆਂ ਸਿੱਖ ਸ਼ਖਸੀਅਤਾਂ, ਸੰਤ ਮਹਾਂਪੁਰਸ਼ਾਂ, ਹਰਿਆਣਾ ਕਮੇਟੀ ਦੇ ਮੌਜੂਦਾ ਅਹੁਦੇਦਾਰ ਮੈਂਬਰ, ਜਨਰਲ ਹਾਊਸ ਦੇ ਮੈਂਬਰ ਤੇ ਸਾਬਕਾ ਮੈਂਬਰਾਂ ਦੀ ਰਾਏ ਇਕੱਠੀ ਕਰਨ। ਉਹਨਾਂ ਨੇ ਪਹਿਲਾਂ ਸੱਚਖੰਡ ਦਰਬਾਰ ਸਾਹਿਬ ਮੱਥਾ ਟੇਕਿਆ, ਫਿਰ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਔਰ ਫਿਰ ਉਹਨਾਂ ਨੇ ਪੂਰੇ ਹਰਿਆਣੇ ਦੀ ਰਾਏ ਇਕੱਤਰ ਕੀਤੀ ਤੇ ਜਿਹੜੀ ਰਾਏ ਇਕੱਤਰ ਕਰਕੇ 13 ਦਸੰਬਰ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦੀਵਾਨ ਹਾਲ ਕੁਰੂਕਸ਼ੇਤਰ ਧਰਮ ਨਗਰੀ 'ਚ ਉਹਨਾਂ ਨੇ ਆਪਣੇ ਫੈਸਲੇ ਦਾ ਐਲਾਨ ਕੀਤਾ, ਜਿਹਦੇ 'ਚ ਦਾਸ ਨੂੰ ਮੁੱਖ ਸੇਵਾਦਾਰ ਦੀ ਜ਼ਿੰਮੇਵਾਰੀ ਸੌਂਪੀ ਗਈ। ਸਾਡੇ ਅਹੁਦੇਦਾਰਾਂ ਦੀ ਲਿਸਟ ਇੱਕ ਅੱਧੇ ਦਿਨ 'ਚ ਜਿਹੜੀ ਆ ਉਹ ਸੰਗਤਾਂ ਦੇ ਸਾਹਮਣੇ ਵਾਇਆ ਮੀਡੀਆ ਆ ਜਾਣੀ ਹੈ। ਜ਼ਿੰਮੇਵਾਰੀ ਲਾ ਰਹੇ ਆ, 40 ਉਮੀਦਵਾਰ ਨੇ, 40 ਵਾਰਡ ਆ ਸਰਕਾਰ ਨੇ ਬਣਾਏ, ਤੇ ਉਹਨਾਂ 40 ਦੇ 40 ਜਿਹੜੇ ਵਾਰਡ ਆ, ਅਸੀਂ ਸੰਗਤਾਂ ਦੇ ਨੁਮਾਇੰਦੇ ਉਹਨਾਂ ਦੇ ਵਿੱਚ ਸੰਗਤਾਂ ਤੋਂ ਲੈ ਕੇ ਦਿਆਂਗੇ। ਸਾਡੇ ਕੋਲ ਬਹੁਤ ਸਾਰੀ ਲਿਸਟ ਜਿਹੜੀ ਉਹ ਬਣ ਚੁੱਕੀ, ਬਹੁਤ ਸਾਰੇ ਨੁਮਾਇੰਦੇ ਆ ਚੁੱਕੇ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ। ਅਸੀਂ ਉਹਨਾਂ 'ਚ ਜਿਹੜੇ ਧਰਮ ਨਾਲ ਜੁੜੇ ਹੋਏ, ਜਿਹੜੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਨਾਲ ਜਿਹੜਾ ਹੈਗਾ ਉਹ ਉਮੀਦਵਾਰ ਸਰੋਕਾਰ ਰੱਖਦੇ ਆ, ਉਹਨਾਂ ਨੂੰ ਅਸੀਂ ਜਿਹੜਾ ਉੱਥੇ ਉਤਾਰਾਂਗੇ ਤੇ ਸ਼੍ਰੋਮਣੀ ਅਕਾਲੀ ਦਲ
अच्छा, मेरा आखिरी सवाल ये है कि